ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜਿਸ ਨੂੰ ਦੇਖ ਕੇ ਕਿ ਦਿਲ ਖੁਸ਼ ਹੋ ਗਿਆ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਅਤੇ ਲੋਕਾਂ ਦਾ ਕਹਿਣਾ ਆ ਵੀ ਜਿਹੜਾ ਗੁਰੂ ਘਰ ਦੇ ਵਿੱਚ ਮਾਇਆ ਇਕੱਠੀ ਹੁੰਦੀ ਹੈ, ਉਹ ਗਰੀਬਾਂ ਦੀ ਹੈਲਪ ਕਰਨੀ ਚਾਹੀਦੀ ਹੈ। ਇੱਥੇ ਸੰਗਤ ਦੇ ਵਿੱਚ ਗੁਰੂ ਘਰ ਦੀ ਗੋਲਕ ਦੀ ਮਾਇਆ ਵਰਤਾਈ ਗਈ, ਜਿਵੇਂ ਕਿ ਤੁਸੀਂ ਇਹ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਪਰ ਲੋਕ ਇੱਥੇ ਵੀ ਨੈਗੇਟਿਵਿਟੀ ਭਾਲਦੇ ਨੇ। ਕੁਝ ਲੋਕਾਂ ਦੇ ਕਮੈਂਟ ਆਏ ਹੋਏ ਸੀ ਵੀ ਇੱਦਾਂ ਵੰਡਣ ਦੇ ਨਾਲੋਂ ਕਿਸੇ ਗਰੀਬ ਨੂੰ ਦੇ ਦਿਓ। ਪਹਿਲਾਂ ਲੋਕ ਦੂਜੀ ਸਾਈਡ ਦੇ ਵਿੱਚ ਹੁੰਦੇ ਨੇ, ਫਿਰ ਦੂਜੀ ਸਾਈਡ ਦੇ ਵਿੱਚ ਹੋ ਜਾਂਦੇ ਨੇ ਜੇ ਕੋਈ ਚੰਗਾ ਕੰਮ ਕਰਨ ਲੱਗਦਾ ਆ। ਬਾਬਾ ਜੀ ਹੋਰਾਂ ਨੇ ਸਾਰੀ ਮਾਇਆ ਸੰਗਤ ਦੇ ਵਿੱਚ ਵਰਤਾਤੀ ਬਿਨਾਂ ਕਿਸੇ ਵਿਤਕਰੇ ਤੋਂ, ਤੁਸੀਂ ਦੇਖ ਸਕਦੇ ਹੋ। ਨਹੀਂ ਤਾਂ ਮਾਇਆ ਲੋਕਾਂ ਦੇ ਵੱਲੋਂ ਇੰਨੀ ਜ਼ਿਆਦਾ ਖਾਈ ਜਾਂਦੀ ਹੈ, ਗੁਰੂ ਘਰ ਦੀਆਂ ਗੋਲਕਾਂ ਲੁੱਟੀਆਂ ਜਾਂਦੀਆਂ ਨੇ, ਪਰ ਇੱਥੇ ਦਿਲ ਖੁਸ਼ ਹੋ ਗਿਆ ਇਹ ਵੀਡੀਓ ਦੇਖ ਕੇ। ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਆ। ਤੁਸੀਂ ਇਸ ਵੀਡੀਓ ਕਲਿੱਪ ਦੇ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਹੋਰ ਪੰਜਾਬ ਤੋਂ ਰਿਲੇਟਡ ਖਬਰਾਂ ਦੇ ਲਈ ਮਿਲਦੇ ਹਾਂ ਹੋਰ ਤਾਜ਼ਾ ਅਪਡੇਟ ਲੈ ਕੇ। ਧੰਨ।